NAAZ Punjabi T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਜਨ ਸਿਹਤ ਸੇਵਾਵਾਂ ਨੂੰ ਮਜ਼ਬੂਤ ਕਰਨ ਦੇ ਉਦੇਸ਼ ਨਾਲ ਸੰਵੇਦਨਾ ਟਰੱਸਟ ਵੱਲੋਂ ਅੱਜ ਇੱਕ ਹਜ਼ਾਰ ਕੰਬਲ, ਪੰਦਰਾਂ ਸੌ ਚਾਦਰਾਂ ਅਤੇ ਦਸ ਸਵੀਪਰ ਟਰਾਲੀਆਂ ਵਿੱਚ ਇੱਕ ਵਾਟਰ ਕੂਲਰ ਸਿਹਤ ਵਿਭਾਗ ਲੁਧਿਆਣਾ ਨੂੰ ਭੇਂਟ ਕੀਤੇ। ਇਹ ਸਮਾਨ ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਨੂੰ ਸੌਂਪਿਆ ਗਿਆ। ਉਹਨਾਂ ਨੇ ਟਰੱਸਟ ਦੇ ਇਸ ਯੋਗਦਾਨ ਦੀ ਸਰਾਹਨਾ ਕਰਦਿਆਂ ਕਿਹਾ ਕਿ ਇਹ ਸਮਾਨ ਵੱਖ-ਵੱਖ ਸਿਹਤ ਸੰਸਥਾਵਾਂ ਵਿੱਚ ਲੋੜ ਅਨੁਸਾਰ ਵੰਡਿਆ ਜਾਵੇਗਾ। ਅਸੀਂ ਸੰਵੇਦਨਾ ਟਰੱਸਟ ਦੇ ਇਸ ਉਦਮ ਲਈ ਧੰਨਵਾਦੀ ਹਾਂ, ਜਿਸ ਨਾਲ ਹਸਪਤਾਲਾਂ ਵਿੱਚ ਮਰੀਜ਼ਾਂ ਦੀ ਸਹੂਲਤ ਵਿੱਚ ਸੁਧਾਰ ਆਵੇਗਾ। ਇਸ ਮੌਕੇ ਸ਼੍ਰੀ ਸੁਭਾਸ਼ ਗੁਪਤਾ, ਸ਼੍ਰੀ ਹੇਮੰਤ ਸੂਦ ਪ੍ਰਧਾਨ ਤੇ ਚੇਅਰਮੈਨ ਸੰਵੇਦਨਾ ਟਰੱਸਟ, ਸ਼੍ਰੀ ਵਿਜੇ ਦਾਦੂ ਕੈਸ਼ੀਅਰ, ਸੁਸ਼੍ਰੀ ਓਜਸਵੀ ਅਰੋੜਾ ਉਪ ਪ੍ਰਧਾਨ, ਸ਼੍ਰੀ ਅਮਿਤ ਮਿਗਲਾਨੀ ਟਰੱਸਟੀ ਅਤੇ ਸ਼੍ਰੀ ਜਸਪ੍ਰੀਤ ਸਿੰਘ ਮੈਨੇਜਰ ਸੰਵੇਦਨਾ ਟਰੱਸਟ ਮੌਜੂਦ ਸਨ। ਇਸ ਦੇ ਨਾਲ ਹੀ ਡਾਕਟਰ ਰੋਹਿਤ ਰਾਮਪਾਲ ਐਸਐਮਓ ਐਸਐਮਸੀਐਚ, ਡਾਕਟਰ ਦੀਪਿਕਾ ਗੋਇਲ ਐਸਐਮਓ ਏਆਰਟੀ, ਡਾਕਟਰ ਅਖਿਲ ਸਰੀਨ ਐਸਐਮਓ ਇੰਚਾਰਜ ਸਿਵਲ ਹਸਪਤਾਲ ਲੁਧਿਆਣਾ, ਜਸ ਕਿਰਨ ਕੌਰ ਫੈਸਿਲਿਟੀ ਮੈਨੇਜਰ ਜ਼ਿਲ੍ਹਾ ਹਸਪਤਾਲ ਲੁਧਿਆਣਾ, ਸ਼੍ਰੀ ਗੁਰਪਿੰਦਰ ਪਾਲ ਸਿੰਘ ਸੰਧੂ ਐਸਡੀਓ ਪੀਐਚਐਸਸੀ ਅਤੇ ਸ਼੍ਰੀਮਤੀ ਸ਼ਵੇਤਾ ਡਿਪਟੀ ਕਮਿਸ਼ਨਰ ਦਫ਼ਤਰ ਦੀ ਪ੍ਰਤੀਨਿਧੀ ਵੀ ਮੌਜੂਦ ਸਨ। ਇਸ ਮੌਕੇ ਸ਼੍ਰੀ ਹਿਮੰਤ ਸੂਦ ਨੇ ਦੱਸਿਆ ਕਿ ਸੰਵੇਦਨਾ ਟਰੱਸਟ ਹਮੇਸ਼ਾ ਸਮਾਜਿਕ ਭਲਾਈ ਅਤੇ ਸਿਹਤ ਖੇਤਰ ਵਿੱਚ ਆਪਣਾ ਯੋਗਦਾਨ ਪਾਉਂਦਾ ਰਹੇਗਾ। ਸਾਡੇ ਲਈ ਇਹ ਮਾਣ ਦੀ ਗੱਲ ਹੈ ਕਿ ਅਸੀਂ ਸਿਹਤ ਸੰਸਥਾਵਾਂ ਨੂੰ ਹੋਰ ਸੁਵਿਧਾਜਨਕ ਤੇ ਸਾਫ਼ ਸੁਥਰਾ ਵਾਤਾਵਰਣ ਪ੍ਰਦਾਨ ਕਰਨ ਵਿੱਚ ਸਹਾਇਤਾ ਕਰ ਸਕੀਏ। ਸਿਹਤ ਵਿਭਾਗ ਵੱਲੋਂ ਟਰੱਸਟ ਦਾ ਧੰਨਵਾਦ ਕੀਤਾ ਗਿਆ ਤੇ ਉਹਨਾਂ ਦੀ ਸਮਾਜਿਕ ਸੇਵਾ ਪ੍ਰਤੀ ਵਚਨਬੱਧਤਾ ਦੀ ਪ੍ਰਸ਼ੰਸਾ ਕੀਤੀ ਗਈ।